ਲਓ ਜੀ, ਹੁਣ ਬਣਾਉਣ ਲੱਗੇ ਆਪਾਂ ਕੂੰਡੇ ਵਾਲੀ ਚਟਨੀ। ਇਹ 'ਚ ਪੰਜ ਕੁ ਮਿਰਚਾਂ ਨੇ ਤੇ ਇੱਕ ਡੇਢ ਪਿਆਜ਼ ਹੈ, ਇੱਕ ਟਮਾਟਰ ਹੈ, ਅਦਰਕ ਹੈ, ਲਸਣ ਹੈ ਤੇ ਨਮਕ ਬਾਅਦ 'ਚ ਪਾਵਾਂਗੇ ਆਪਾਂ। ਬਿਲਕੁਲ ਮੱਖਣੀ ਦੇ ਨਾਲ ਰੋਟੀਆਂ ਛਕਾਂਗੇ ਬਣਾ ਕੇ ਇਹਨੂੰ, ਚਟਨੀ ਨੂੰ। ਆਹ ਦੇਖ ਸਕਦੇ ਹੋ ਹੁਣ ਤੁਸੀਂ ਕੁੱਟਣ ਦਾ ਤਰੀਕਾ। ਇਹਨੂੰ ਘੱਟੋ ਘੱਟ 7-8 ਮਿੰਟ, 10 ਮਿੰਟ ਲੱਗ ਜਾਣਗੇ ਵਧੀਆ ਇਹਨੂੰ ਬਰੀਕ ਕਰਨ ਵਾਸਤੇ। ਤੁਸੀਂ ਪੱਥਰ ਦੀ ਕੂੰਡੀ 'ਚ ਜਾਂ ਅਸੀਂ ਦੌਰੀ ਕਹਿ ਦਿੰਦੇ ਹਾਂ, ਦੌਰੀ ਡੰਡਾ ਕਹਿ ਦਿੰਦੇ ਹਾਂ, ਕੂੰਡਾ ਸੋਟਾ ਕਹਿ ਦਿੰਦੇ ਹਾਂ। ਅਲੱਗ-ਅਲੱਗ ਆਪਦੇ ਹਿਸਾਬ ਨਾਲ ਆਪਦੇ ਆਪਦੇ ਇਲਾਕਿਆਂ 'ਚ ਇਹ ਚੀਜ਼ਾਂ ਦੇ ਨਾਂ ਹੁੰਦੇ ਨੇ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਚਿੱਬੜ ਵੀ ਪਾ ਸਕਦੇ ਹੋ, ਲਾਲ ਮਿਰਚ ਵੀ ਪਾ ਸਕਦੇ ਹੋ, ਪਰ ਆਪਾਂ ਲਾਲ ਮਿਰਚ ਨਹੀਂ, ਹਰੀ ਮਿਰਚ ਪਾਈਆਂ ਨੇ। ਪੰਜ ਕੁ ਮਿਰਚਾਂ ਬਹੁਤ ਨੇ, ਦੋ ਚਾਰ ਜਣਿਆਂ ਵਾਸਤੇ ਚਟਨੀ ਵਧੀਆ ਬਣ ਜੂ ਇਹ। ਇਹ ਬਣ ਤਾਂ ਮਿਕਸੀ ਦੇ ਵਿੱਚ ਵੀ ਜਾਂਦੀ ਹੈ, ਪਰ ਉਹ ਟੇਸਟ ਨਹੀਂ ਆਉਂਦਾ ਜਿਹੜਾ ਕੂੰਡੇ ਸੋਟੇ ਨਾਲ ਆਊਗਾ, ਕਿਉਂਕਿ ਇਹਦੇ ਨਾਲ ਥੋੜ੍ਹੀ ਜਿਹੀ ਮੋਟੀ ਮੋਟੀ ਰਹਿ ਜਾਂਦੀ ਹੈ। ਉਸ ਮਿਕਸੀ ਦੇ ਵਿੱਚ ਸਾਰਾ ਪਾਣੀ ਜਿਹਾ ਨਿਕਲ ਜਾਂਦਾ ਸਾਰੀਆਂ ਚੀਜ਼ਾਂ ਦਾ, ਇਸ ਕਰਕੇ ਉਹ ਟੇਸਟੀ ਨਹੀਂ ਬਣਦੀ। ਸਮਾਨ ਚਾਹੇ ਜਿੰਨਾ ਮਰਜ਼ੀ ਪਾ ਲਈਏ, ਪਰ ਵਧੀਆ ਤਾਂ ਇਹੀ ਬਣਨੀ ਹੈ। ਦੇਖ ਸਕਦੇ ਹੋ, ਹੌਲੀ ਹੌਲੀ ਬਰੀਕ ਹੋ ਰਹੀ ਹੈ। ਜਿੰਨੀ ਬਰੀਕ ਬਣਾ ਲਾਂਗੇ, ਵਧੀਆ ਬਣੂਗੀ। ਰੋਟੀ ਨਾਲ ਮੱਖਣ ਤੇ ਚਟਨੀ, ਨਾਲ ਦਹੀਂ ਹੋਵੇ, ਫੇਰ ਨਜ਼ਾਰਾ ਆ ਜਾਂਦਾ, ਗਰਮ ਗਰਮ ਪ੍ਰਸ਼ਾਦੇ ਹੋਣ। ਹੁਣ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ ਜੀ, ਸੇਂਧਾ ਨਮਕ ਹੈ। ਸਮਾਨ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਬਸ ਇਹ 1-2 ਮਿੰਟਾਂ 'ਚ ਹੁਣ ਬਣ ਕੇ ਤਿਆਰ ਹੋ ਜੂ। ਤੇ ਜਿੰਨੀ ਬਰੀਕ ਕਰ ਲਾਂਗੇ ਆਪਾਂ ਨੂੰ ਬਹੁਤ ਵਧੀਆ, ਸਾਰਾ ਕੁਛ ਰਲ ਜੂ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਤਾਂ ਇਹ ਆਮ ਚੀਜ਼ ਬਣਦੀ ਹੋਈ ਹੈ, ਸ਼ਹਿਰਾਂ ਦੇ ਵਿੱਚ ਤਾਂ ਮਿਕਸੀ 'ਚ ਪਾਇਆ ਸਮਾਨ ਤੇ ਘੁਮਾਇਆ ਤੇ ਕੰਮ ਰਾਸ ਆਇਆ। ਇਹ ਪਿੰਡਾਂ ਦੇ ਵਿੱਚ ਹਜੇ ਥੋੜ੍ਹਾ ਜਿਹਾ ਕਲਚਰ ਹੈਗਾ ਹੱਥੀਂ ਕੰਮ ਕਰਨ ਦਾ। ਆਹ ਦੇਖ ਸਕਦੇ ਹੋ, ਬਿਲਕੁਲ ਇਹ ਬਰੀਕ ਹੋ ਚੁੱਕੀ ਹੈ।
ਹੁਣ ਇਹ ਖਾਣ ਵਾਸਤੇ ਬਿਲਕੁਲ ਤਿਆਰ ਹੈ। ਬਿਲਕੁਲ ਤਿਆਰ ਹੋ ਚੁੱਕੀ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਸਾਰੀਆਂ ਚੀਜ਼ਾਂ ਨਜ਼ਰ ਵੀ ਆਉਂਦੀਆਂ ਨੇ ਇਹਦੇ ਵਿੱਚ ਕੀ ਕੁਛ ਪਾਇਆ।